ਔਰ ਪਿੱਛੇ ਹੁਣ ਤੇ ਇੱਕ ਤੇ ਹੈਗਾ ਰਿਸ਼ਵਤ ਦਾ ਜਿਹੜਾ ਆਫੀਸ਼ੀਅਲ ਲੈਵਲ ਤੇ ਚੱਲਦਾ, ਇੱਕ ਨਵਾਂ ਕੰਮ ਚੱਲ ਪਿਆ ਵੀ ਜਿਹੜੇ ਕਾਰ ਸੇਵਾ ਵਾਲੇ ਬ- ਬਾਬੇ ਆ, ਉਹਨਾਂ ਨੇ ਬਿਲਡਿੰਗਾਂ ਦੇ ਉੱਤੇ ਬੋਰਡ, ਤੁਸੀਂ ਕਾਰਪੋਰੇਸ਼ਨ ਨੂੰ ਪੈਸੇ ਦੇਣ ਦੀ ਲੋੜ ਨਹੀਂ ਗੀ, ਤੁਸੀਂ ਬਾਬਿਆਂ ਨੂੰ ਜਿਹੜਾ ਵਾ ਸੇਵਾ 'ਚ ਹਿੱਸਾ ਪਾ ਦਿਓ, ਉਹ ਤੁਹਾਡਾ ਇੱਕ ਬੋਰਡ ਲਾ ਜਾਣਗੇ ਆਪਣਾ ਵੀ ਕਾਰ ਸੇਵਾ, ਅੱਗੇ ਆਪਣਾ ਨਾਂ ਲਿਖ ਜਾਣਗੇ।
ਕੋਈ ਐਸੀ ਅੰਡਰ ਕੰਸਟਰਕਸ਼ਨ ਬਿਲਡਿੰਗ ਤੇ ਬੋਰਡ ਲੱਗ ਜਾਂਦੇ ਨੇ।
ਬੋਰਡ ਲੱਗ ਜਾਂਦਾ
ਕੁਝ ਤਸਵੀਰਾਂ ਵੀ ਅਸੀਂ ਨਾਲ ਨਾਲ ਦਿਖਾ ਵੀ ਰਹੇ ਹੈਗੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਬੋਰਡ ਲੱਗੇ ਹੋਏ ਨੇ ਤੇ ਉਹਦਾ ਮਤਲਬ ਹੈ ਵੀ ਕੋਈ ਹੱਥ ਨਹੀਂ ਪਾਏਗਾ।
ਉਹਦੇ ਵਿੱਚ ਤੁਹਾਨੂੰ ਕਾਰਪੋਰੇਸ਼ਨ ਦੇ ਦੇਣ ਦੀ ਲੋੜ ਨਹੀਂ ਗੀ, ਤੁਸੀਂ ਬਸ ਬਾਬਿਆਂ ਨੂੰ ਥੋੜੀ ਸੇਵਾ ਦੇ ਦੇਣੀ ਤੇ ਬਾਅਦ ਚ ਉਹਨਾਂ ਦੀ ਪੱਕੀ ਗੋਲਕ ਲਾ ਦੇਣੀ। ਜਦੋਂ ਤੁਹਾਡੀ ਬਿਲਡਿੰਗ ਬਣ ਗਈ, ਆਪਣਾ ਹੋਟਲ ਬਣ ਗਿਆ, ਉਹਦੇ ਵਿੱਚ ਗੋਲਕ ਲਾ ਦਿਓ, ਉਹਦੇ ਵਿੱਚ ਜੋ ਵੀ ਤੁਹਾਡੇ ਧੰਦੇ 'ਚ ਪੈਸੇ ਆਉਣੇ ਉਹਦੇ ਵਿੱਚ ਥੋੜਾ ਹਿੱਸਾ ਜਿਹੜਾ ਉਹ ਗੋਲਕ 'ਚ ਪਾਈ ਜਾਣਾ। ਉਹ ਤੁਸੀਂ ਕਈ ਬਿਲਡਿੰਗਾਂ ਜਿਹੜੀਆਂ ਘੱਟੋ ਘੱਟ ਦਸ ਬਿਲਡਿੰਗਾਂ ਦੀਆਂ ਜਿਹੜੀਆਂ ਫੋਟੋਗ੍ਰਾਫ ਖਿੱਚ ਕੇ ਲੋਕਾਂ ਨੇ ਇਲਾਕੇ ਦਿਆਂ ਨੇ ਦਿੱਤੀਆਂ, ਜਿਹਦੇ ਵਿੱਚ ਉਹਨਾਂ ਬਿਲਡਿੰਗਾਂ ਦੇ ਉੱਤੇ ਨਾਂ ਲਿਖੇ ਆ ਵੀ ਇਹ ਕਾਰ ਸੇਵਾ ਦੀ ਬਿਲਡਿੰਗ ਹੈ, ਤੇ ਕਾਰਪੋਰੇਸ਼ਨ ਵਾਲੇ ਕਹਿੰਦੇ ਜੀ ਅਸੀਂ ਤੇ ਉਹਨਾਂ ਨੂੰ ਕੀ ਕਹਿ ਸਕਦੇ ਆ।
ਨਹੀਂ ਤੇ ਉਹ ਬਿਲਡਿੰਗਾਂ ਦੀ ਉਸਾਰੀ ਕੌਣ ਕਰਵਾ ਰਿਹਾ? ਉਹ ਕਾਰ ਸੇਵਾ ਵਾਲੇ ਬਾਬੇ ਕਰਾ ਰਹੇ ਨੇ?
ਸਾਰੀ ਪ੍ਰਾਈਵੇਟ ਹੀ ਆ, ਸਿਰਫ ਉਹਨਾਂ ਦਾ ਬੋਰਡ ਲੱਗਾ ਵਾ, ਬੋਰਡ ਦੇ ਵੰਡੇ ਉਹਨਾਂ ਨੂੰ ਪੈਸੇ ਜਿਹੜੇ ਆ ਉਹ ਸੇਵਾ ਦੇ ਹਿੱਸਾ ਜਿਹੜਾ ਵਾ ਉਹਦੇ ਚ ਮਿਲਿਆ ਹੁੰਦਾ।